ਜੀ ਆਪਾਂ ਪਹੁੰਚੇ ਹਾਂ ਬਾਈ ਦੇ ਟਰੈਕਟਰਾਂ ਤੇ, ਜੋ ਕਿ ਬੱਬੂ ਬਰਾੜ ਪਿੰਡ ਤਾਉਣਾ ਬਠਿੰਡੇ ਕੋਲੇ ਹੈ। ਇਹਨਾਂ ਦਾ ਇੰਸਟਾ ਤੇ ਵੀ ਪੇਜ ਬਣਿਆ ਹੋਇਆ। ਵਧੀਆ ਟਰੈਕਟਰ ਹੁੰਦੇ ਨੇ ਬਾਈ ਕੋਲੇ, ਫਸਟ ਕਲਾਸ। ਇਹ ਵੀ ਕੈਮਰਾ ਮਾਰ ਕੇ ਸਾਰੇ ਦਿਖਾ ਦੇ ਟਰੈਕਟਰ। ਇਹ ਆ 2001 ਮਾਡਲ ਆ, 1,95,000, ਡਬਲ ਕਲੱਚ, ਜਮੈਨ ਕਿਤੋਂ ਸਿਮਦਾ ਵੀ ਨਹੀਂ ਹਾਲੇ ਤੱਕ। ਤੇ ਟਾਇਰ ਹੈਗੇ ਆ 60-65%। ਤੇ ਮਗਰੋਂ ਦਿਖਾ ਦੇ ਵੀ ਇਹਨੂੰ ਵੀ ਆ, ਕਿਤੇ ਟੱਚਿੰਗ ਪਚਿੰਗ ਨਹੀਂ, ਮਗਰਾਟ ਮਗਰੂਟ ਜਮਾ ਜੈਨੂਅਨ ਨੇ, ਟਾਇਰ ਘੁਲੇ ਪਏ ਨੇ ਜਮਾ। ਡੰਡਾ ਡਰਾਈਵਰ ਬਈ ਨਾਲ ਆ, ਸੀਟ ਸੂਟ ਜਮਾ ਫਸਟ ਕਲਾਸ। ਮਗਰਾਟ ਦੇਖ ਲਾ ਵੀ ਕਿਤੋਂ ਖਰੇ ਖੁਰੇ ਨਹੀਂ ਆ, ਤੇ ਕਿਤੋਂ ਵੀ ਨਹੀਂ ਟਰੈਕਟਰ ਸਿਮਦਾ। ਜਿਹੜਾ
ਕੋਈ ਨਹੀਂ, ਮੈਂ ਫੜ ਲੂੰਗਾ, ਇੱਥੇ ਚੱਲਣ ਲੱਗਿਆ ਫੋਨ ਲਾ ਲੂੰਗਾ।
60 ਫਾਰਮ ਟਰੈਕ, ਇਹਦੀ ਤਾਂ ਹੁੱਕ ਵਧੀਆ ਕਿੱਲੀਆਂ ਵਾਲੀ ਉੱਚੀ ਨੀਵੀਂ ਹੁੰਦੀ ਹੈ ਨਾ, ਤੇ ਆਹ ਵਧੀਆ ਸਪੋਰਟਾਂ ਦਿੱਤੀਆਂ ਹੋਈਆਂ ਨੇ। ਤੇ ਟਾਇਰ ਹੈਗੇ ਇਹਦੇ 90%, 90% ਟਾਇਰ 13 6 28 ਦੇ। Farm track 60 double clutch, 2007 model, 2,75,000 ਦਾ। ਜਮਾ ਘੋੜਾ ਬਣਾ ਰੱਖਿਆ ਬਾਈਆਂ ਨੇ। ਇਧਰ ਆ ਗਿਆ ਫਾਰਮ ਟਰੈਕ, ਇਹ ਦਿਖਾ ਦੇ ਵੀ 1998 ਮਾਡਲ, 1,95,000 ਰੁਪਏ ਰੇਟ। ਸੁੱਕਾ ਟਰੈਕਟਰ ਜਮਾ ਬਰਫ ਵਰਗਾ ਪਿਆ ਵੀ, ਕਿਤੋਂ ਨਹੀਂ ਲੀਕ ਸ਼ੀਕ ਨਹੀਂ ਹੁੰਦੇ ਟਰੈਕਟਰ ਵੀ ਥਾਂ ਥਾਂ ਤੋਂ ਲੀਕ ਜੇ ਹੋਣ, ਪਰ ਨਾ, ਬੈਟਰੀ ਬੂਟਰੀ ਓਕੇ ਹੈ, ਕੋਈ ਤਾਰ ਨਹੀਂ। ਟਾਇਰ ਦੇਖ ਲਓ ਵੀ ਇਹਦੇ ਜਮਾ 95% ਟਾਇਰ ਪਏ ਨੇ। ਡੰਡਾ ਡਰਾਈਵਰ ਬਈ ਨਾਲ, ਹੁੱਕ ਹੱਕ ਪੂਰੀ ਮਜ਼ਬੂਤ ਲੱਗੀ ਹੋਈ ਹੈ। ਲੈਂਕਾਂ ਲੂੰਕਾਂ ਜਮਾ ਕੋਈ ਵੈਲਡ ਸ਼ੈਲਡ ਨਹੀਂ ਕਿਤੋਂ, ਤਾਜ਼ੀਆਂ ਲੈਂਕਾਂ ਲਾ। ਫਾਰਮ ਟਰੈਕ 60 EPI, ਇਹ ਤਾਂ ਜਮਾ ਨਵਾਂ ਹੀ ਪਿਆ ਨਾ, ਅਤੇ ਪੂਰਾ ਪੈਰ ਪੂਰਦਾਨ ਜਮਾ ਘੈਂਟ ਹੈ ਜਮਾ ਗੱਲਬਾਤ। ਸੀਟ ਸੂਟ ਜਮਾ ਜੈਨੂਅਨ ਹੈ ਜਮਾ। 2014 model, 395, power steering, 60 EPI, 60 farm track, double pump, tyre tour 95% ਹੀ ਟਾਇਰ ਨੇ ਇਹਦੇ। ਬੁੱਕਲ 'ਚ ਸਟੀਅਰਿੰਗ ਆਉਂਦਾ ਜਮਾ, ਧੋਲੀਆਂ ਮਾਰਦਾ ਪਤੰਦਰ। ਬਾਹੀ ਨੂੰ ਤਾਂ ਬਈ ਨਜ਼ਾਰਾ ਦੇ ਦਿੰਦੇ ਨੇ ਇਹ 60 ਫਾਰਮ। ਮਗਰਾਟ ਮਗਰੂਟ ਦਿਖਾ ਦੇ ਵੀ ਵਿੱਚੋਂ।
ਪਤਾ ਕੀ ਹੈ, ਪਹਿਲਾਂ ਪਲਾਟ ਪਲੂਟ ਦਾ ਦੇਖੋ।
ਤੇ ਤੁਹਾਡੇ ਚਲਾਈ ਸੀ ਮੈਂ
ਕਿਤੋਂ ਟੱਚਿੰਗ ਪਚਿੰਗ ਨਹੀਂ ਜਮਾ, ਕੋਕਾ ਪੀਸ ਹੈ ਇਹਦਾ ਗਾ। ਅੱਗੇ ਆ ਗਿਆ ਸਵਰਾਜ, ਇਹ ਵੀ ਦੇਖੋ ਟਾਇਰਾਂ ਦਾ ਮਗਰਾਟਾਂ ਦਾ ਓਕੇ ਹੈ, 95% ਇਹਦੇ ਟਾਇਰ ਨੇ। ਇਹ ਵੀ ਜਮਾ ਲਸ਼ਕੋਰਾ ਮਾਰਦਾ। ਸੀਟ ਸੂਟ ਦੇਖ ਲਓ ਕਿਤੋਂ ਪੈਰ ਪੂਰ ਦਾਣਾ ਦਾ ਰੰਗ ਵੀ ਨਹੀਂ ਲਿਆ ਬਈ, ਉਵੇਂ ਹੀ ਪਿਆ ਹਲੇ। ਦੇਖ ਮੂੰਹ ਦੀਂਹਦਾ ਵੀ ਸ਼ੀਸ਼ੇ ਵਿੱਚ ਦੀ ਹਨਾ। ਇਹ ਵੀ ਜਮਾ ਮੂਹਰਲੇ ਟਾਇਰ ਵੀ ਓਕੇ ਆ ਇਹਦੇ। 2016 ਮਾਡਲ, 5,45,000। ਸੁੱਕਾ ਟਰੈਕਟਰ ਹੈ ਜਮਾ, ਵੱਡੇ ਟਾਇਰਾਂ 'ਚ, ਪਾਵਰ ਸਟੀਅਰਿੰਗ। ਮਗਰਾਟ ਦਿਖਾ ਦੇ ਵੀ ਕੈਮਰਾ ਮਾਰ ਕੇ। ਪੈਰ ਦਾ ਨਾ ਬਈ ਹਲੇ ਰੰਗ ਨਹੀਂ ਲਿਆ। ਜਿਹਨੇ ਲੈਣਾ ਹੋਵੇ ਏਜੰਸੀ 'ਚ ਲੋੜ ਨਹੀਂ ਜਾਣ ਦੀ, ਬੱਬੂ ਬਰਾੜ ਕੋਲੇ ਜਾਓ, ਪਿੰਡ ਤਿਉਣਾ। ਬਾਈਆਂ ਦਾ ਨੰਬਰ ਹੈ 9653100499। ਅੱਗੇ ਆ ਗਿਆ ਵੀ ਫਾਰਮ ਟਰੈਕ 60, ਨਵੇਂ ਟਾਇਰ ਜਮਾ, ਮੂਹਰਲੇ ਹੈਗੇ ਆ 70 ਪੈਸੇ ਤੇ ਮਗਰਲੇ ਤਾਜ਼ੇ ਆ। ਇਹ ਵੀ ਬਈ ਜਮਾ ਟਰੈਕਟਰ ਸੁੱਕਾ ਪਿਆ। ਇਹਨਾਂ ਪਤੰਦਰਾਂ ਨੇ ਪਤਾ ਨਹੀਂ ਕਿੱਥੇ ਖੜਾਏ ਟਰੈਕਟਰ, ਜਮਾ ਤਾਜ਼ੇ ਰੱਖੀ ਬੈਠੇ ਨੇ, ਕੋਈ ਮਾੜਾ ਟਰੈਕਟਰ ਨਹੀਂ ਲੈਂਦੇ ਬਈ, ਇਹ ਕੋਕਾ ਪੀਸ ਹੀ ਲੈਂਦੇ ਨੇ। ਜਿਹਨੇ ਜਾਣਾ ਹੋਵੇ ਬਾਈਆਂ ਕੋਲੇ, ਬੱਬੂ ਬਰਾੜ, ਪਿੰਡ ਤਿਉਣਾ ਬਠਿੰਡੇ ਕੋਲੇ। ਇਹ ਹੈ ਵੀ 2000 ਮਾਡਲ, 2,15,000, ਡਬਲ ਕਲੱਚ। ਤੇ ਆਹ ਟਾਇਰ ਦਿਖਾ ਦੇ ਬਈ, ਜਮਾ ਤਾਜ਼ੇ ਟਾਇਰ ਨੇ ਅੱਗ ਵਰਗੇ। ਤੇ ਆਦੇ ਪੰਪ ਪੰਪ ਤੇ ਐਂ ਕਿਤੇ ਜਮਾ ਰੰਗ ਨਹੀਂ ਲਿਆ ਭੋਰਾ, ਨਾ ਕਿਤੇ ਫਫਾਰਾ ਵੱਜਿਆ, ਓਕੇ ਦੀ ਰਿਪੋਰਟ ਹੈ। ਇੱਧਰ ਦਿਖਾ ਦੇ ਵੀ ਫਾਰਮ ਟਰੈਕ 60 ਵਾਲਾ, ਦੇਖ ਵੀ ਟਾਇਰ ਇਹਦੇ ਵੀ 70-75% ਨੇ ਜਮਾ ਬਾਈ ਟੌਪ ਦੇ। ਪਤਾ ਨਹੀਂ ਕਿੱਥੋਂ ਲਿਆਉਂਦੇ ਟਰੈਕਟਰ ਭਾਲ ਕੇ, ਕਿੱਥੋਂ ਨਾ। ਆਪਾਂ ਤਾਂ ਇਹ ਜਿਹੇ ਬਈ ਮਿਲਦੇ ਨਹੀਂ, ਬਥੇਰੀਆਂ ਵੀਡੀਓ ਬਣਾਉਣੇ ਆ। ਆਹ ਦੇਖੋ ਦੇਖੋ ਕੋਈ ਐ ਲਾਈਟਾਂ ਲੂਟਾਂ ਜਮਾ, ਬੈਂਪਰ ਬੰਪਰ ਓਕੇ। 2009 ਮਾਡਲ, ਡਬਲ ਕਲੱਚ, 2,65,000 ਰੁਪਈਆ ਰੇਟ। ਦਿਖਾ ਦੇ ਵੀ ਕੈਮਰਾ ਮਾਰ ਕੇ। ਕਵਰ ਕੁਵਰ ਦੇਖੋ, ਅਲਟਰਨੇਟਰ ਦੇ ਜਮਾ ਨਾਲ ਦੇ ਨੇ, ਹੈਂ। ਕਿਤੋਂ ਕਿਤੋਂ ਨਹੀਂ ਲੀਕਿੰਗ ਸ਼ੀਕਿੰਗ ਜਮਾ, ਮਗਰਾਟ ਮਰੂਟ ਓਕੇ ਹੈ। ਐ ਆ ਦਿਖਾ ਦੇ ਬਈ। ਅੱਗੇ ਆ ਗਿਆ ਫਾਰਮ ਟਰੈਕ ਚੈਂਪੀਅਨ, ਇਹ ਵੀ ਬਹੁਤ ਸਟੈਂਡਰਡ ਦੇ ਟਰੈਕਟਰ ਨੇ। ਮਾੜਾ ਟਰੈਕਟਰ ਤਾਂ ਬਾਈਆਂ ਕੋਲੇ ਕੋਈ ਹੈ ਹੀ ਨਹੀਂ। ਆ ਦੇਖੋ ਪੰਪ ਪੰਪ ਤੇ ਜਮਾ ਐਨ ਕਿਤੋਂ ਲੀਕਿੰਗ ਸ਼ੀਕਿੰਗ ਨਹੀਂ ਹੈ। ਆ ਦੇਖੋ ਨਵੇਂ ਟਾਇਰ, ਘੈਂਟ ਬੈਂਪਰ। ਨਹੀਂ ਵਪਾਰੀ ਹੁੰਦੇ ਆ ਵੀ ਬੈਂਪਰ ਲਾਹ ਲੈਂਦੇ, ਡੰਡਾ ਲਾਹ ਲੈਂਦੇ, ਡਰਾਵਰ ਲਾਹ ਲੈਂਦੇ, ਪਰ ਨਾ, ਜੋ ਵੀ ਚੀਜ਼ ਨਾਲ ਆਈ ਉਹੀ ਦੇਣਗੇ। 2011 ਮਾਡਲ, 2,78,000 ਰੁਪਏ ਰੇਟ ਹੈ। ਦਿਖਾ ਦੇ ਵੀ ਕੈਮਰਾ ਮਾਰ ਕੇ ਜਮਾ ਟਾਇਰਾਂ, ਜਮਾ ਘੈਂਟ ਟਾਇਰ ਨੇ, ਦੇਸੀ ਦੂਸੀ ਟਾਇਰ ਨਹੀਂ ਕੋਈ। ਜੇ ਕੇ ਸੋਨਾ। ਅੱਗੇ ਆ ਗਿਆ ਬਈ ਫਾਰਮ ਟਰੈਕ 60 ਜੇ ਕੇ ਸੋਨਾ, ਇਹਦੇ ਵੀ ਦਿਖਾ ਦੇ ਵੀ ਟਾਇਰ ਜਮਾ। ਮਾੜਾ ਟਰੈਕਟਰ ਤਾਂ ਪਤੰਦਰ ਲੈਂਦੀ ਹੀ ਨਹੀਂ ਇਹ, ਬਹੁਤ ਘੈਂਟ ਟਰੈਕਟਰ ਹੈ।
ਬਕਸਾ ਬੁਕਸਾ ਦੇਖੋ ਬੈਟਰੀ ਬੂਟਰੀ ਵਾਲਾ, 2005 ਮਾਡਲ ਆ, 2,45,000 ਰੁਪਇਆ ਰੇਟ ਆ ਬਈ। ਆਦੇ ਬੈਂਪਰ ਬੰਪਰ ਜਮਾ ਓਕੇ ਹੈ। ਨਹੀਂ, ਵਿੱਚ ਟਰੈਕਟਰਾਂ ਦੇ ਹੁੰਦੇ ਵਪਾਰੀ ਲਾਹ ਲੈਂਦੇ ਨੇ, ਪਰ ਨਾ ਇਹੋ ਜਿਹੀ ਕੋਈ ਗੱਲ ਨਹੀਂ। ਆ ਦਿਖਾ ਦੇ ਵੀ ਜਮਾ ਟਰੈਕਟਰ ਜਮਾ, ਜਿੰਨੇ ਦਿਖਾਵਾਂਗੇ ਟਰੈਕਟਰ ਬਾਈਆਂ ਦੇ ਓਕੇ ਦਿਖਾਵਾਂਗੇ। ਡੰਡਾ ਡਰਾਈਵਰ ਬਈ ਨਾਲ ਹੈ। ਸੀਟ ਸੂਟ ਦਾ ਕਵਰ ਦੇਖ ਲਓ, ਜਮਾ ਨਹੀਂ ਬੋਰੀ ਜਿਹੀ ਚੜੀ ਹੁੰਦੀ ਹੈ ਹਰੇਕ ਦੇ, ਪਰ ਓਕੇ ਆ। ਛਤਰੀ ਛੁਤਰੀ ਵੀ ਤੁਹਾਨੂੰ ਲੋੜ ਨਹੀਂ, 2 ਰੁਪਏ ਤੁਹਾਨੂੰ ਲਾਉਣ ਦੀ ਲੋੜ ਨਹੀਂ ਬਈ। ਅੱਗੇ ਆ ਗਿਆ ਫਾਰਮ ਟਰੈਕ 60, ਇਹਦੇ 70% ਟਾਇਰ। ਇਹ ਆ ਗਿਆ ਨੀਵਾਂ ਮਾਡਲ ਥੋੜਾ ਜਿਹਾ, ਓਕੇ। ਇਹ 1,75,000, 97 ਮਾਡਲ, ਡਬਲ ਕਲੱਚ। ਆਦੇ ਬੈਂਪਰ ਬੰਪਰ ਲਾਈਟਾਂ ਲੂਟਾਂ ਬਾਈ ਕੋਈ ਚੀਜ਼ ਲਾਉਂਦੇ ਹੀ ਨਹੀਂ ਯਾਰ ਪਤੰਦਰਾ। ਨਹੀਂ ਵਪਾਰੀਆਂ ਨੇ ਘਰ ਭਰ ਰੱਖਿਆ, ਪਰ ਨਹੀਂ। ਸੈਲਫ ਸਟਾਰਟ ਜਮਾ ਹੱਥ ਨਹੀਂ ਲੱਗਣ ਦਿੰਦਾ। ਮਗਰ ਮਾਰਦੇ ਕੈਮਰਾ ਵੀ, ਲਿੰਕਾਂ ਲੁੰਕਾਂ ਤੇ ਚੰਗੀ ਤਰ੍ਹਾਂ ਦਿਖਾ ਦੇ। ਛਤਰੀ ਛੁਤਰੀ ਜਮਾ ਐਨ ਕੋਈ ਹਲਦੀ ਨਹੀਂ ਕਿਸੇ ਪਾਸਿਓਂ ਵੀ ਨਹੀਂ, ਡੱਚ ਡੱਚ ਜੇ ਵੱਜਦੀ ਹੁੰਦੀ ਹੈ। ਆਹ ਦੇਖ ਭਾਈ, ਹੁੱਕ ਤੇ ਵੀ ਕੋਈ ਜ਼ਿਆਦੇ ਘਸੀ ਨਹੀਂ ਗੀ ਵੀ ਜਮਾ ਕੰਮ ਲਈ ਨਹੀਂ ਪਤੰਦਰਾਂ ਨੇ, ਹਨਾ।
ਬਿਲਕੁਲ ਸਹੀ ਹੈ।
ਡੰਡਾ ਡਰਾਈਵਰ ਬਈ ਨਾਲ ਆ, ਮਗਰਾਟਾਂ ਮਗਰੂਟਾਂ ਦੀ ਸਪੋਰਟ ਲੱਗੀ ਹੋਈ ਹੈ ਤੇ।